ਕਮਲ ਚੌਂਕ ਦੇ ਵਿੱਚ ਅੱਜ ਇੱਕ ਵਾਰੀ ਫੇਰ ਦਿਨ ਦਿਹਾੜੇ ਗੋਲੀਆਂ ਚੱਲਣ ਦੀ ਵਾਰਦਾਤ ਹੋਈ ਆ। ਇਹ ਵਾਰਦਾਤ ਹੋਈ ਆ ਇੱਕ ਸੁਨਿਆਰੇ ਦੀ ਦੁਕਾਨ ਤੇ, ਜੋ ਕਿ ਕੰਡਾ ਜਿਊਲਰਸ ਦੁਕਾਨ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਦੋ ਮੋਟਰਸਾਈਕਲ ਤੇ ਨੌਜਵਾਨ ਮੂੰਹ ਬੰਨੇ ਹੋਏ ਆਉਂਦੇ ਹਨ ਔਰ ਬਕਾਇਦਾ ਇੱਥੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਹਨ, ਜਿਹਦੇ ਕਰਕੇ ਇਲਾਕੇ ਦੇ ਵਿੱਚ ਪੂਰੀ ਦਹਿਸ਼ਤ ਫੈਲ ਜਾਂਦੀ ਹੈ। ਇਸ ਦੁਕਾਨ ਦੇ ਨਾਲ ਹੀ ਇੱਕ ਹੋਰ ਦੁਕਾਨ ਹੈ ਪੈਰਿਸ ਜਿਊਲਰ ਨਾਮ ਦੀ, ਉਹ ਸਵੇਰ ਦੀ ਬੰਦ ਪਈ ਹੈ। ਹੁਣ ਲੋਕ ਇਹ ਸਮਝ ਰਹੇ ਹਨ ਕਿ ਕਿਸੇ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਆ ਰਹੀ ਕਿ ਇਹ ਟਾਰਗੇਟ ਪੈਰਿਸ ਜਿਊਲਰ ਨੂੰ ਕੀਤਾ ਗਿਆ ਸੀ ਕਿ ਕੰਡਾ ਜਿਊਲਰਸ ਨੂੰ ਕੀਤਾ ਗਿਆ ਸੀ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਗਰਾਉਂ ਦੇ ਵਿੱਚ ਬਾਰ-ਬਾਰ ਸੁਨਿਆਰੇ ਦੀਆਂ ਦੁਕਾਨਾਂ ਨੂੰ ਇੱਦਾਂ ਟਾਰਗੇਟ ਕਰਨਾ ਇੱਕ ਪੁਲਿਸ ਪ੍ਰਸ਼ਾਸਨ ਤੇ ਸਵਾਲ ਖੜ੍ਹੇ ਕਰਦਾ ਹੈ। ਕੁਝ ਮਹੀਨੇ ਪਹਿਲਾਂ ਜਗਰਾਉਂ ਦੇ ਝਾਂਸੀ ਰਾਣੀ ਚੌਂਕ ਦੇ ਵਿੱਚ ਵੀ ਇੱਕ ਸੁਨਿਆਰੇ ਦੁਕਾਨ ਨੂੰ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਫੇਰ ਕਮਲ ਚੌਂਕ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦੀ ਵਾਰਦਾਤ ਪੁਲਿਸ ਪ੍ਰਸ਼ਾਸਨ ਤੇ ਇੱਕ ਵੱਡੇ ਸਵਾਲ ਖੜ੍ਹੇ ਕਰਦਾ ਹੈ ਤੇ ਲੋਕਾਂ ਦੀ ਮੰਗ ਹੈ ਕਿ ਇਸ ਸਮੇਂ ਉਹ ਪੂਰੀ ਦਹਿਸ਼ਤ ਵਿੱਚ ਹਨ ਤੇ ਇਹ ਨੌਜਵਾਨ ਕੌਣ ਹਨ, ਕਿੱਥੋਂ ਆਉਂਦੇ ਹਨ, ਕਿਵੇਂ ਗੋਲੀਆਂ ਚਲਾ ਕੇ ਜਾਂਦੇ ਹਨ। ਪੁਲਿਸ ਜਲਦੀ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕਰੇ।
ਕਹਿਣਾ ਸੀਗਾ ਕਿ ਇਹਦੇ ਚੌਕ ਤੇ ਗੱਡੀ ਮੋੜੀ ਆ, ਪਲਸਰ ਮੋਟਰਸਾਈਕਲ ਸੀਗਾ, ਪੱਕੇ ਰੰਗ ਦਾ, ਕਾਲੇ ਰੰਗ ਦਾ ਸੀਗਾ, ਨਾ ਮੂਹਰੇ ਨੰਬਰ ਸੀਗਾ ਨਾ ਮਗਰ ਸੀਗਾ। ਉਹਨਾਂ ਖੜੇ ਨੂੰ ਗੋਲੀ ਚਲਾਇਆ, ਕੱਢ ਕੇ ਚੱਲਦੇ ਰਹੇ।
ਕਿੰਨੇ ਜਣੇ ਸੀ?
ਹਾਂ, ਦੋ ਜਣੇ ਸੀਗੇ।
ਮੋਟਰਸਾਈਕਲ ਤੇ ਕਿੰਨੇ ਜਣੇ ਸੀ? ਅੱਛਾ, ਮੂੰਹ ਬੰਨੇ ਹੋਏ ਸੀ?
ਮੂੰਹ ਦੋਨੋਂ ਬੰਨੇ ਹੋਏ ਸੀ।
ਠੀਕ ਹੈ।
ਸਾਹਮਣੇ ਚੌਕ ਦੇ ਹੀ ਕੈਮਰੇ ਲੱਗੇ ਆ, ਸਾਰੇ ਲੱਗੇ ਆ ਤੇ ਇਹਦੇ ਸਰੇਆਮ ਇਹਨਾਂ ਦੇ ਵੀ ਲੱਗੇ ਹੋਏ ਆ।
ਹਾਂ,
ਗੋਲੀ ਚਲਾ ਕੇ ਚਲੇ ਗਏ ਆ।
ਕੀ ਹੋਈ ਕਿ ਇੱਥੇ ਦੁਕਾਨ ਤੇ ਗੱਲ?
ਮੈਨੂੰ ਤਾਂ ਪਤਾ ਹੀ ਲੱਗਿਆ, ਮੈਂ ਤਾਂ ਰੋਟੀ ਖਾਣ ਘਰੇ ਗਿਆ ਹੋਇਆ ਸੀਗਾ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ।
ਹੂੰ
ਮੈਂ ਵੈਸੇ ਹੀ ਆ ਰਿਹਾ ਸੀਗਾ ਤੇ ਕਿ ਫੋਨ ਆ ਰਿਹਾ ਸੀਗਾ, ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ।
ਹਾਂ ਹਾਂ
ਤਾਂ ਬੱਚਾ ਬੈਠਾ ਸੀਗਾ ਤੇ ਆਹੀ ਗੱਲ ਆ, ਤਾਂ ਕੋਈ ਗੱਲ ਦਾ ਹੀ ਪਤਾ ਨਹੀਂ ਗਾ।
ਹਾਂ, ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ, ਬਚਾਅ ਹੋ ਗਿਆ?
ਕੋਈ ਨੁਕਸਾਨ ਨਹੀਂ ਹੋਇਆ ਬਸ।
ਤੇ ਕੀ ਆ ਕੇ ਕੀ ਪਤਾ ਲੱਗਿਆ, ਗੋਲੀਆਂ ਚਲਾ ਕੇ ਭੱਜ ਗਏ?
ਆਹ ਗੋਲੀ ਦਾ ਸ਼ੀਸ਼ੇ ਲੱਗਿਆ, ਗੋਲੀ ਵੱਜੀ ਉਹਨੇ।
ਹਾਂ,
ਹਾਂ, ਬੱਚਾ ਬੱਚਾ ਸੀਗਾ, ਭਤੀਜਾ ਬੈਠਾ ਸੀ।
ਠੀਕ ਹੈ। ਪੁਲਿਸ ਨੂੰ
ਕੋਈ ਧਮਕੀ ਨਹੀਂ, ਕੁਛ ਵੀ ਨਹੀਂ, ਸਾਡਾ ਇੰਨੇ ਜੋਗੇ ਹੈ ਹੀ ਨਹੀਂ ਧਮਕੀ ਵਾਲੀ ਵੀ ਅੱਗੇ।
ਪੁਲਿਸ ਨੂੰ ਦੱਸਤਾ ਇਹਦੇ ਬਾਰੇ?
ਆਪ ਦੋ ਸਾਲ ਲਾਇਆ ਉਹਨੇ ਫੋਨ ਕਰਾਇਆ। ਦੁਕਾਨ ਤੇ ਤੁਸੀਂ ਸੀਗੇ ਜੀ? ਨਹੀਂ, ਮੈਂ ਹੈ ਨਹੀਂ ਸੀਗਾ, ਮੈਂ ਰੋਟੀ ਖਾਣ ਗਿਆ ਸੀ ਘਰੇ। ਕੌਣ ਸੀ ਦੁਕਾਨ ਤੇ? ਉਹ ਮੇਰੇ ਭਤੀਜਾ ਉਹਦਾ ਇੱਥੇ ਆਪਦੇ ਗੇਮ ਖੇਡਦਾ ਪਿਆ ਸੀਗਾ।
ਬਹੁਤ ਬੁਰਾ ਹਾਲ ਹੋਇਆ ਹੈ ਜੀ। ਸ਼ਰੇਆਮ ਗੋਲੀ ਚਲਾ ਕੇ ਗਏ ਆ। ਬੰਦਿਆਂ ਦੇ ਮੋਟਰਸਾਈਕਲ ਤੇ ਕੋਈ ਨੰਬਰ ਨਹੀਂ ਸੀ, ਕੋਈ ਲੈਣਾ ਨਹੀਂ ਸੀ, ਕੋਈ ਦੇਣਾ ਨਹੀਂ ਸੀ, ਨਾ ਅੱਗੇ ਨਾ ਪਿੱਛੇ। ਗੋਲੀ ਚਲਾ ਕੇ ਬੰਦੇ ਖੜ ਕੇ ਗੋਲੀ ਚਲਾ ਕੇ ਗਏ ਆ। ਟਾਰਗੇਟ ਪੂਰਾ ਉਹਨਾਂ ਦਾ ਅਚੀਵ ਹੋਣਾ ਸੀਗਾ, ਬਚਾਅ ਹੋ ਗਿਆ, ਪਤਾ ਨਹੀਂ ਕਿਵੇਂ ਹੋ ਗਿਆ ਰੱਬ ਦੇ। ਪਰ ਸ਼ਹਿਰ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਵਾ, ਕਦੇ ਕਿਸੇ ਤੇ ਗੋਲੀਆਂ ਚੱਲਦੀ, ਕਦੇ ਕਿਸੇ ਤੇ ਚੱਲਦੀਆਂ। ਪ੍ਰਸ਼ਾਸਨ ਨੂੰ ਆ ਬੇਨਤੀ ਆ ਵੀ ਇਹਨਾਂ ਲੋਕਾਂ ਤੇ ਸ਼ਿਕੰਜਾ ਕੱਸਿਆ ਜਾਵੇ।
ਤੁਹਾਡੇ ਨਾਲ ਵੀ ਇਹਨਾਂ ਦੇ ਨਾਲ ਵੀ ਹੋਰ ਇੱਕ ਸੁਨਿਆਰੇ ਦੀ ਦੁਕਾਨ ਆ, ਉਹ ਬੰਦ ਆ ਅੱਜ। ਹੋ ਸਕਦਾ ਉੱਤੇ ਵੀ ਗੋਲੀ ਚਲਾਣੀ ਹੋ ਸਕਦੀ ਸੀ, ਕੁਛ ਵੀ ਹੋ ਸਕਦਾ ਸੀ।
ਹੋ ਸਕਦਾ ਜੀ, ਕੁਝ ਵੀ ਹੋ ਸਕਦਾ ਸੀ, ਪਤਾ ਨਹੀਂ ਜੀ ਕੁਝ ਵੀ, ਪਰ ਪਤਾ ਨਹੀਂਗਾ ਕਿਹੜੇ ਬੰਦੇ ਆ, ਕਿਹੜੇ ਨਹੀਂ।
ਠੀਕ।
ਨਕਾਬ ਤੇ ਗਿਆ ਸੀ ਉਹਨਾਂ ਦੇ ਪੂਰਾ ਜੀ।
ਦੇਖੋ, ਬਾਜ਼ਾਰ ਦਹਿਸ਼ਤ ਪੂਰੀ ਇਹਨਾਂ ਨੇ ਪਾਈ ਹੋਈ ਹੈ।
ਹਾਂ
ਪਹਿਲੋਂ ਆਪਣੇ ਝਾਂਸੀ ਰਾਣੀ ਚੌਂਕ ਦੇ ਵਿੱਚ ਤੁਹਾਡੇ ਸਾਹਮਣੇ ਆ ਗੋਲੀਆਂ ਚੱਲੀਆਂ, ਹੁਣ ਆ ਕਮਲ ਚੌਂਕ 'ਚ ਚੱਲ ਪਈਆਂ, ਅੱਗੇ ਪਤਾ ਨਹੀਂ ਕੀ ਹੋਣਾ ਜੀ।
ਹਾਂ
ਇਹ ਬਹੁਤ ਭਰਵਾਂ ਬਾਜ਼ਾਰ ਆ ਸਰ, ਇਹ ਇੱਥੇ ਤਾਂ ਪੂਰੀ ਇਹਨਾਂ ਨੂੰ ਸਿਕਿਉਰਿਟੀ ਚਾਹੀਦੀ ਆ। ਅਸੀਂ ਤਾਂ ਹੱਥ ਬੰਨ੍ਹ ਕੇ ਹੀ ਕਹਿੰਦੇ ਆ। ਇੱਥੇ ਤੁਸੀਂ ਹੁਣ ਦੇਖ ਲਓ, ਹਜੇ ਤੱਕ ਪੁਲਿਸ ਨਹੀਂ ਪਹੁੰਚੀ ਜੀ।
ਹੂੰ
ਮੇਨ ਚੌਂਕ ਹੈ।
ਮੇਨ ਚੌਂਕ ਆ ਕਮਲ ਦਾ, ਇੱਕ ਵੀ ਪੁਲਿਸ ਵਾਲਾ ਹੈ ਨਹੀਂਗਾ ਸਰ।
ਹੂੰ
ਇਸ ਤੋਂ ਵੱਡੀ ਕੀ ਗੱਲ ਹੋ ਸਕਦੀ?
ਸਾਰੇ ਸ਼ਹਿਰ ਨੂੰ ਜਦ ਕੀ ਪਤਾ ਵਾ।
ਤੇ ਬਾਜ਼ਾਰ ਵਾਲੇ ਹੁਣ ਕਿਵੇਂ ਡਰੇ ਹੋਏ ਆ?
ਸਾਰ ਬਾਜ਼ਾਰ ਤਾਂ ਮਹਾਰਾਜ ਉਹ ਦੁਕਾਨਾਂ ਬੰਦ ਕਰਕੇ ਭੱਜਣ ਨੂੰ ਤਿਆਰ ਆ।
ਹਾਂ,
ਉਹਦਾ ਅਗਲੇ ਕਹਿੰਦੇ ਪਤਾ ਨਹੀਂ ਕਿੱਥੇ ਆ, ਜੇ ਇੱਥੇ ਤੁਰੇ ਫਿਰਦੇ ਕਿ ਕਿੱਥੇ ਆ। ਤੁਹਾਡੇ ਸਾਹਮਣੇ ਆ ਬਾਜ਼ਾਰ ਦਾ ਕੀ ਹਾਲ ਹੈ ਜੀ।
ਸਾਰਾ ਹਾਲਾਤ ਬਹੁਤ ਬੇਕਾਰ ਹੋ ਚੁੱਕਾ ਜੀ।
ਹਜੇ ਤੱਕ ਪੁਲਿਸ ਨਹੀਂ ਪਹੁੰਚੀ ਸਰ।
3:43 ਤੋਂ 3:44 ਮਿੰਟ ਤੋਂ ਬਾਅਦ ਦੁਪਹਿਰ ਦੀ ਘਟਨਾ ਹੈਗੀ ਹੈ। ਇਹ ਦੋ ਮੋਟਰਸਾਈਕਲ ਸਵਾਰ ਬੰਦੇ ਆਉਂਦੇ ਹੈਗੇ ਨੇ ਤੇ ਸਾਡੇ ਕੋਲ ਫੋਟੋਜ਼ ਆ ਗਈਆਂ ਨੇ। ਸਾਡੇ ਸਰਕਾਰੀ ਕੈਮਰੇ ਇੱਥੇ ਲੱਗੇ ਹੋਏ ਨੇ, ਉਹਦੇ ਵਿੱਚ ਸਾਨੂੰ ਫੋਟੋਜ਼ ਕੈਪਚਰ ਹੋ ਗਈਆਂ ਨੇ। ਜਿਹੜੇ ਸਸਪੈਕਟ ਬੰਦੇ ਆ, ਦੋ ਬੰਦੇ ਆ ਤੇ ਬਾਈਕ ਜਿਹੜਾ ਹੈਗਾ ਉਹ ਪਲਸਰ ਜਾਂ ਅਪਾਚੇ ਕਿਸਮ ਦਾ ਲੱਗ ਰਿਹਾ। ਸੋ ਉਹ ਜਿਹੜਾ ਹੈਗਾ ਕਮਲ ਚੌਂਕ ਦੀ ਸਾਈਡ ਤੋਂ ਆਉਂਦੇ ਨੇ ਤੇ ਇੱਕ ਫਾਇਰ ਕਰਕੇ ਟੁਵਰਡਸ ਜਿਹੜਾ ਇਹ ਰੋਡ ਹੈਗਾ ਟੁਵਰਡਸ ਰਾਏਕੋਟ ਅੱਡਾ ਉਹਨੂੰ ਜਾਂਦਾ ਹੈਗਾ, ਉਸ 'ਤੇ ਭੱਜੇ ਹੈਗੇ ਨੇ। ਸੋ ਇਹ ਕੰਡਾ ਜਵੈਲਰਜ਼ ਸ਼ਾਪ ਹੈਗੀ ਹੈ ਜਿੱਥੇ ਇਹ ਇਨਸੀਡੈਂਟ ਹੋਇਆ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਨੂੰ ਬਹੁਤ ਜਲਦੀ through technical, through human intelligence ਜਿਹੜਾ ਹੈਗਾ ਇਹ ਜਲਦੀ ਤੋਂ ਜਲਦੀ ਇਹਨੂੰ ਅਸੀਂ ਟਰੇਸ ਕਰ ਲਾਂਗੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ।
ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।